ਨਾ ਬੋਲਣੀ ਹੋਰ ਨਹੀਂ ਉਧਰਦਾ ਆ। ਹੁਣ ਏਦਾਂ ਦੇ ਬੰਦੇ ਨਾਲ ਮੱਥਾ ਕੌਣ ਮਾਰੇ?
ਕਿਹੜਾ ਮਾਰੂਗਾ ਨਾਲ? ਚਾਰ ਕੁ ਕਿੱਲੇ ਹਟ ਗਈ ਹੈ ਮੇਰੇ ਖਿਆਲ ਚ ਨਾ, ਚਾਰ ਜਾਂ ਪੰਜ ਕਿੱਲੇ ਆ।
ਹਾਂਜੀ, ਬਸ ਚਾਰ ਪੰਜ ਹੀ ਆ ਬਸ।
ਹੂੰ ਹੂੰ। ਸੜਕ ਤਾਂ ਅਠਾਰਾਂ ਫੁੱਟੀ ਰੋਡ ਹੈ ਹਨਾ?
ਹਾਂਜੀ ਹਾਂਜੀ।
ਓਕੇ।
ਇਹ ਨਿਕਲ ਗਈ ਜੀ ਸਿੱਧੀ ਚੱਬੇ ਵਾਲੇ ਅੱਡੇ ਨੂੰ।
ਹਾਂ, ਇੱਧਰ ਨੂੰ ਚੱਬੇ ਵੱਲ ਨੂੰ ਗਈ।
ਹਾਂਜੀ।
ਹਾਂ।
ਅੱਛਾ, ਕਹਿੰਦਾ ਮੈਂ ਘਰ ਕੋ ਬਿਮਾਰ ਹੋ ਗਿਆ, ਹਸਪਤਾਲ ਨਹੀਂ। ਅਪਰੋਚ ਬਹੁਤ ਵਧੀਆ ਇਹਦੀ। ਭਰਾਇਆ ਇਹ।
ਪਰ ਉਹ ਥੋੜੀ ਜਿਹੀ
ਲਾ ਦਾਂਗੇ ਮੂਹਰੇ। ਮੈਂ ਲੁਧਿਆਣੇ ਜਾਣਾ।
ਮੁੜ ਕੇ ਅਸੀਂ ਮੁੜਾਂਗੇ ਮੋਹਾਲੀ ਨੂੰ।
ਮੋਹਾਲੀ ਮੁੜ ਜਾਣਾ ਹੁਣ।
ਹਾਂ ਹੁਣ। ਕਮਾਲ ਆ। ਸਾਲ ਦੀ ਉਮਰ ਦਾ ਤਾਂ ਬਹੁਤ ਸੋ ਵਧੀਆ ਹੋ ਗਿਆ ਯਾਰ ਹੈ।
ਉਹ ਇੱਥੇ ਬਹੁਤ ਛੇਤੀ ਚੱਕ ਹੁੰਦਾ ਜੀ।
ਮੈਂ ਉਹੀ ਗੱਲ ਕਰਦਾ ਹਾਂ ਤਾਂ ਕਿੱਡਾ ਕਿੱਡਾ ਉੱਚਾ।
ਆਹ ਦੇਖ ਲਓ, ਆਹ ਸਾਲ ਦੇ ਆ।
ਅੱਛਾ ਜੀ।
ਹਾਂਜੀ, ਇਹ ਦਾ ਫਰੰਟ ਲਾ ਇਹ ਪੱਕੀ ਹੋ ਜਾਣੀ ਹੈ ਜੀ ਹੁਣ ਬਸ ਛੇਤੀ।
ਅੱਛਾ ਅੱਛਾ, ਗਾਹਾਂ ਕ੍ਰਾਸ ਲੰਘ ਗਿਆ ਇਹ ਰਸਤਾ।
ਉਹ ਜੀ ਇਹ ਪਿੰਡ ਨੂੰ ਜਾਣੀ ਮਾ ਉਹ ਆਪਣਾ ਦੂਆ ਬੋਨ ਪੱਟੀ ਨੂੰ। ਆਪਾਂ ਸਾਹਮਣੇ ਤਾਂ ਚਾਰ ਕੁ ਖੇਤ ਹਟਵੇਂ ਤੋਂ ਪਿੰਡ ਆ।
ਅੱਛਾ ਅੱਛਾ। ਓਕੇ, ਹਾਂ ਹਾਂ।
ਇਹ ਵੀ ਪੰਦਰਾਂ ਖੇਤ ਆ। ਉਹ ਮੋਟਰ ਲੱਗੀ ਆ ਸਬਜੀ ਸੁਬਜੀ ਵਾਲਾ ਸਾਰਾ। ਬਗਿਆ ਬਗਿਆ ਨਹੀਂ ਹੈਗਾ।
ਓਕੇ।
ਇਹ ਆ ਸਫੇਦੇ ਵਾਲਾ ਨਹੀਂ ਹੈਗਾ। ਆ ਸਬਜੀ ਲੱਗੀ ਹੈ ਤੇ ਮਗਰ ਸਬਜੀ ਲੱਗੀ ਹੋਈ ਸਬਜੀ ਚ ਘੁੰਮ ਜਾਂਦੀ ਆ ਉਹ ਗੁਰਜੀਤ ਦਾ ਉਧਰ ਨੂੰ ਪਿੱਛੇ।